ਅੱਜ ਪੰਜਾਬ ਪ੍ਰੈਸ ਕਲੱਬ ਦੇ ਵਿਹੜੇ ਵਿੱਚ ਕਲਾ ਤੇ ਕਲਾਕਾਰ ਮੰਚ ਦੇ ਬੈਨਰ ਹੇਠ ਚਿੱਤਰਕਲਾ, ਅੱਖਰਕਾਰੀ, ਫੋਟੋਗ੍ਰਾਫੀ ਦਾ ਜੋ ਵਿਹੜੇ ਵਿੱਚ ਸ਼ਿੰਗਾਰ ਲੱਗਿਆ ਹੋਇਆ ਹੈ। ਆਮ ਲੋਕ ਇੱਥੇ ਆਉਂਦੇ ਹਨ ਅਤੇ ਕਲਾਕਾਰਾਂ ਦੀ ਕਲਾ ਨੂੰ ਪਸੰਦ ਕਰਦੇ ਹਨ। ਇਸੇ ਪ੍ਰਦਰਸ਼ਨੀ ਦੇ ਜੋ ਧਰੂ ਤਾਰਾ ਇੰਦਰਜੀਤ ਸਿੰਘ ਨੇ, ਉਹ ਮੇਰੇ ਪਰਮ ਮਿੱਤਰ ਨੇ। ਉਹਨਾਂ ਦੇ ਕਹਿਣ 'ਤੇ ਮੈਂ ਆਪਣਾ ਬੁੱਕ ਸਟਾਲ ਲਾਇਆ ਹੋਇਆ ਹੈ, ਜਿਹਦੇ ਵਿੱਚ ਲੋਕ ਪੱਖੀ, ਖੱਬੇ ਪੱਖੀ, ਲੋਕਾਂ ਦੀਆਂ ਜ਼ਿੰਦਗੀ ਨਾਲ ਸਾਹਿਤਕ ਕਿਤਾਬਾਂ ਰੱਖੀਆਂ ਗਈਆਂ, ਜਿਹਨਾਂ ਵਿੱਚ ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਸਾਊਥ ਦੇ ਪੇਰੀਅਰ ਰਚਨਾਵਲੀ ਰੱਖੀ ਹੋਈ ਆ, ਭਾਰਤ ਦਾ ਸੰਵਿਧਾਨ ਰੱਖਿਆ ਹੋਇਆ ਹੈ। ਭਾਈ ਕਾਹਨ ਸਿੰਘ ਨਾਭਾ ਦੀ ਹਮ ਹਿੰਦੂ ਨਹੀਂ ਪੁਸਤਕ ਆ, ਜਿਹੜੀ ਬਹੁਤ ਹੀ ਲੋਕ ਪ੍ਰਸਿੱਧ ਆ। ਇਹਦੇ ਨਾਲ ਪ੍ਰੋਫੈਸਰ ਕਪੂਰ ਸਿੰਘ ਦੀਆਂ ਕਿਤਾਬਾਂ ਘੁੰਡੀਆਂ ਤੇ ਮਾਲਾ ਮਣਕੇ, ਜਿਨ੍ਹਾਂ ਨੂੰ ਬਹੁਤ ਲੋਕਾਂ ਸਰਾਹਿਆ। ਇੱਥੋਂ ਤੱਕ ਕਿ 40 ਦਿਨ ਕਿਤਾਬ ਦਾ ਜਿਹੜਾ ਬਹੁਤ ਜ਼ੋਰ ਸ਼ੋਰ ਰਿਹਾ ਆ। 40 ਦਿਨ ਕਿਤਾਬ ਨੂੰ ਲੋਕ ਬਹੁਤ ਪੜ੍ਹ ਰਹੇ ਆ। ਅਸੀਂ ਇਸ ਮੇਲੇ ਦੀ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਨਮਸਕਾਰ।